ਤੇ ਬਾਬਾ ਜੀ, ਇੱਕ ਉਮਰ ਦੱਸ ਦਿਓ ਕਿੰਨੀ ਹੈ ਆਪਣੀ?
ਉਮਰ ਜਦੋਂ ਭਾਰਤ ਯਾਤਰਾ ਕੀਤੀ ਉਸ ਟਾਈਮ ਮੇਰੀ ਉਮਰ ਚੌਵੀ ਸਾਲ ਸੀਗੀ।
ਹਾਂਜੀ।
ਹੁਣ ਲੇਹ ਲਦਾਖ ਦੀ ਯਾਤਰਾ ਵੇਲੇ ਮੇਰੀ ਉਮਰ ਤਰੇਹਠ ਸਾਲ ਹੋ ਚੁੱਕੀ ਹੈਗੀ।
ਠੀਕ ਆ ਬਾਈ। ਹਾਂਜੀ, ਅੱਜ ਆਪਾਂ ਪਹੁੰਚੇ ਸੀਗੇ ਸ਼੍ਰੀ ਅੰਮ੍ਰਿਤਸਰ ਸਾਹਿਬ ਯਾਤਰਾ ਕਰਨ ਤੇ ਬਾਬਾ ਜੀ ਮਿਲੇ ਆ ਮੇਜਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਤੇ ਬਾਬਾ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਯਾਤਰਾ ਕਰਦੇ ਨੂੰ ਸਾਈਕਲ ਤੇ?
ਇਹ ਜੀ ਬਾਬਾ ਨਾਨਕ ਦੀ ਕਿਰਪਾ ਦੇ ਨਾਲ ਪੰਦਰਾਂ ਤਿੰਨ ਬਾਨਵੇਂ ਤੋਂ ਸਤਾਰਾਂ ਦਸ ਤਰਾਨਵੇਂ ਜੋ ਭਾਰਤ ਯਾਤਰਾ ਹੋਈ ਹੈਗੀ, ਜਿਸ ਵਿੱਚ ਤਿਹੱਤਰ ਹਜ਼ਾਰ ਕਿਲੋਮੀਟਰ ਸਾਈਕਲ ਚੱਲੇਗਾ ਅਤੇ ਪੌਣੇ ਦੋ ਸਾਲ ਲੱਗੇ ਸੀਗੇ।
ਹਾਂਜੀ। ਠੀਕ ਆ ਬਾਈ। ਠੀਕ ਹੈ ਜੀ।
ਜਿਸ ਵਿੱਚ ਕਾਠਮੰਡੂ ਬਾਬਾ ਨਾਨਕ ਜੀ ਗਏ ਨੇ, ਉੱਥੇ ਗੋਰਖਪੁਰ ਤੋਂ ਸਾਈਕਲ ਕਾਠਮੰਡੂ ਪਹੁੰਚਿਆ ਅਤੇ ਥੋੜ੍ਹਾ ਜਿਹਾ ਭੂਟਾਨ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹ ਟੂਰ ਪੂਰੇ ਭਾਰਤ ਦੀ ਯਾਤਰਾ ਹੋ ਚੁੱਕੀ ਹੈ।
ਹਾਂਜੀ।
ਇਸ ਤੋਂ ਇਲਾਵਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਸਾਈਕਲ 'ਤੇ ਪੰਜ ਵਾਰੀ ਅਤੇ ਤਿੰਨ ਵਾਰੀ ਹੇਮਕੁੰਟ ਸਾਹਿਬ, ਬਦਰੀਨਾਥ, ਇਹ ਯਾਤਰਾ ਸਾਰੀ ਹੋ ਚੁੱਕੀ ਹੈ।
ਠੀਕ ਹੈ ਬਾਈ। ਠੀਕ ਹੈ ਬਾਈ।
ਇਹ ਜੋ ਯਾਤਰਾ ਕੀ ਆਰੰਭ ਕੀਤੀ ਹੈਗੀ, ਇਹ ਪਿੰਡ ਕੋਟਭਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਗੁਰੂ ਘਰ ਦੇ ਵਿੱਚ ਅਰਦਾਸ ਬੇਨਤੀ ਕਰਕੇ ਇਹ ਯਾਤਰਾ ਆਰੰਭ ਕੀਤੀ ਹੈ।
ਹਾਂਜੀ। ਹਾਂਜੀ। ਹਾਂਜੀ।
ਗੁਰਦੁਆਰਾ ਸ੍ਰੀ ਪੱਥਰ ਸਾਹਿਬ ਲੇਹ ਲਦਾਖ ਦੀ, ਜਿੱਥੇ ਕਿ ਬਾਬਾ ਨਾਨਕ ਜੀ ਨੇ ਤਪ ਕੀਤਾ ਹੈਗਾ, ਉਹ ਜਗ੍ਹਾ 'ਤੇ ਇੱਕ ਮਹੀਨਾ ਅਤੇ ਪੰਜ ਦਿਨਾਂ ਵਿੱਚ ਇਹ ਸਾਈਕਲ ਪਹੁੰਚ ਗਿਆ।
ਹਾਂਜੀ। ਹਾਂਜੀ।
ਪੰਜ ਮਈ ਨੂੰ ਮੈਂ ਯਾਤਰਾ ਸ਼ੁਰੂ ਕੀਤੀ ਸੀਗੀ, ਅੱਜ ਉੱਨੀ ਸੱਤ ਦੋ ਹਜ਼ਾਰ ਪੱਚੀ ਹੋ ਗਿਆ।
ਠੀਕ ਹੈ ਬਾਈ। ਹਾਂਜੀ।
ਅਤੇ ਇੱਥੇ ਸ਼੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨ ਕਰਨ ਵਾਸਤੇ ਇਹ ਰਸਤਾ ਮੈਂ ਚੁਣਿਆ ਹੈਗਾ।
ਹਾਂਜੀ।
ਇੱਥੋਂ ਦਰਸ਼ਨ ਕਰਦਾ ਹੋਇਆ ਅਤੇ ਅੱਜ ਵਾਪਸ ਤਰਨਤਾਰਨ ਸਾਹਿਬ, ਸ਼੍ਰੀ ਮੁਕਤਸਰ ਸਾਹਿਬ, ਪਿੰਡ ਕੋਟਭਾਈ ਨੂੰ ਚਾਲੇ ਪਾ ਰਹੇ ਜੀ।
ਠੀਕ ਹੈ ਬਾਈ। ਤੇ ਬਾਬਾ ਜੀ, ਇੱਕ ਪੁੱਛਣਾ ਸੀ ਮੈਂ, ਜਿਵੇਂ ਤੁਸੀਂ ਮੰਨ ਲਓ ਰਸਤਿਆਂ ਤੇ ਜਿਹੜਿਆਂ ਤੇ ਜਾਂਦੇ ਆ, ਫਿਰ ਨੈੱਟ ਦੀ ਸਹਾਇਤਾ ਨਾਲ ਰਸਤਾ ਲੱਭਦੇ ਆ ਜਾਂ ਪੁੱਛ ਕੇ ਕਿਸੇ ਤੋਂ?
ਨਹੀਂ, ਨੈੱਟ ਬਾਰੇ ਨਹੀਂ, ਨੈੱਟ ਦਾ ਕੋਈ ਉਹ ਨਹੀਂ ਹੈ। ਰਸਤੇ ਵਿੱਚ ਜੋ ਲੋਕ ਵੀਰ ਮਿਲਦੇ ਆ, ਉਹਨਾਂ ਤੋਂ ਰਾਹਦਾਰੀ ਲਈਦੀ ਹੈਗੀ।
ਹਾਂਜੀ। ਠੀਕ ਹੈ ਜੀ।
ਉਹ ਮੈਨੂੰ ਦੱਸ ਦਿੰਦੇ ਵੀ ਇੱਧਰ ਕੋਈ ਧਾਰਮਿਕ ਸਥਾਨ ਹੈਗਾ ਅਤੇ ਉਸ ਹਿਸਾਬ ਦੇ ਵਿੱਚ ਅੱਗੇ ਅੱਗੇ ਨੂੰ ਵਧੀਦਾ।
ਠੀਕ ਹੈ ਬਾਈ। ਜਿੱਥੇ ਠਹਿਰ ਬਣਦੀ ਉੱਥੇ ਰਹਿ ਪੈਂਦੇ ਆ ਫਿਰ।
ਹਾਂ, ਜਿੱਥੇ ਠਹਿਰ ਬਣਦੀ ਹੈ, ਜਿਵੇਂ ਕੋਈ ਹੋਟਲ ਆ ਗਿਆ ਜਾਂ ਗੁਰਦੁਆਰਾ ਸਾਹਿਬ ਆ ਗਿਆ ਜਾਂ ਮੰਦਰ ਆ ਗਿਆ, ਕਿਤੇ ਵੀ ਜਗ੍ਹਾ ਮਿਲਦੀ ਆ ਉੱਥੇ ਜਾ ਕੇ ਪੜਾਅ ਕਰ ਲੈਣਾ।
ਹਾਂਜੀ। ਹਾਂਜੀ। ਬਾਬਾ ਜੀ, ਕਿੰਨਾ ਸਾਈਕਲ ਬਦਲਤੇ ਤੁਸੀਂ, ਜੇ ਆਪਾਂ ਸਾਈਕਲ ਦੀ ਗੱਲ ਕਰੀਏ?
ਇਹ ਜੀ ਜੋ ਭਾਰਤ ਯਾਤਰਾ ਹੋਈ ਸੀਗੀ ਉਦੋਂ ਬਾਨਵੇਂ ਤਰਾਨਵੇਂ ਵਿੱਚ, ਉਦੋਂ ਸਾਈਕਲ ਤਾਂ ਉਹੀ ਰਿਹਾ, ਸਾਈਕਲ ਦਾ ਸਮਾਨ ਬਦਲੀ ਹੁੰਦਾ ਗਿਆ ਹੈਗਾ।
ਹਾਂਜੀ। ਠੀਕ ਹੈ ਜੀ।
ਜਿਵੇਂ ਕਿ ਸਾਈਕਲ ਦੇ ਗਿਆਰਾਂ ਟਾਇਰ ਲੱਗ ਚੁੱਕੇ ਸੀ, ਗਿਆਰਾਂ ਟਾਇਰ, ਚਾਰ ਟੂਪਾਂ, ਤਿੰਨ ਚੈਨਾਂ, ਤਿੰਨ ਸੈਂਟਰ ਐਕਸਲ, ਦੋ ਪਿੱਛੇ ਐਕਸਲ, ਦੋ ਅੱਗੇ ਫਰਾਈ ਚੱਕਾ, ਵੀਹ ਪੈਂਚਰ।
ਠੀਕ ਹੈ ਬਾਈ।
ਇੰਨਾ ਸਾਈਕਲ ਦਾ ਸਮਾਨ ਬਦਲੀ ਹੋਇਆ। ਵੀਹ ਪੈਂਚਰ, ਦਸ ਪੈਂਚਰ ਮੈਂ ਆਪਣੇ ਹੱਥੀਂ ਲਾਏ ਕਿ ਦਸ ਕਿਤੇ ਦੁਕਾਨ ਹੁੰਦੀ ਸੀ ਉੱਥੇ ਲਵਾਉਂਦੇ ਸੀਗੇ।
ਠੀਕ ਹੈ ਜੀ।
ਅਤੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੋ ਸਾਈਕਲ ਪੰਜ ਵਾਰੀ ਯਾਤਰਾ ਹੋਈ ਹੈਗੀ, ਉਹ ਇੱਕ ਸਾਈਡ ਸਾਰਾ ਸਾਡੇ ਪਿੰਡ ਤੋਂ ਸਤਾਰਾਂ ਅਠਾਰਾਂ ਸੌ ਕਿਲੋਮੀਟਰ ਹੈ ਅਤੇ ਚੌਦਾਂ ਦਿਨਾਂ 'ਚ ਸਾਈਕਲ ਲੱਗਦਾ ਰਿਹਾ।
ਹਾਂਜੀ। ਠੀਕ ਹੈ ਜੀ।
ਜਿਵੇਂ ਪਿੰਡ ਕੋਟ ਭਾਈ ਤੋਂ ਬਠਿੰਡਾ, ਬਰੇਟਾ ਮੰਡੀ, ਜੀਂਦ, ਰੋਹਤਕ, ਸੋਨੀਪਤ, ਦਿੱਲੀ, ਮਥੁਰਾ, ਆਗਰਾ, ਗਵਾਲੀਅਰ, ਗੁਨਾ, ਸ਼ਿਵਪੁਰੀ, ਬੁਰਹਾਨਪੁਰ, ਮਲਕਾਪੁਰ, ਬਾਲਾਪੁਰ, ਵਾਸੋ, ਹਜ਼ੂਰ ਸਾਹਿਬ।
ਹਾਂਜੀ।
ਨਾਨਕ ਝੀਰਾ ਗੁਰਦੁਆਰਾ ਸਾਹਿਬ ਦੋ ਸੌ ਪੰਜ ਕਿਲੋਮੀਟਰ ਹੈ। ਸੁਬਾਹ ਪੰਜ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਨਾਨਕ ਝੀਰਾ ਗੁਰਦੁਆਰਾ ਸਾਹਿਬ ਮਿਲ ਕੇ ਸਾਈਕਲ ਪਹੁੰਚਦਾ ਰਹੇਗਾ।
ਠੀਕ ਹੈ ਜੀ।
ਅਤੇ ਵਾਪਸੀ ਨਾਨਕ ਝੀਰਾ ਤੋਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਾਪਸ ਆਉਣਾ ਪੈਂਦਾ ਪੰਜਾਬ ਦਾ ਰਸਤਾ ਲੈਣ ਵਾਸਤੇ।
ਠੀਕ ਹੈ ਜੀ।
ਔਰੰਗਾਬਾਦ, ਮਨਮਾੜ ਸਾਹਿਬ, ਧੁਲੀਆ, ਨੀਮਚ, ਸਰਦਾਰ ਸਰ, ਗੰਗਾਨਗਰ, ਸੰਗਰੀਆ ਮੰਡੀ, ਡੱਬਵਾਲੀ, ਲੰਬੀ, ਗਿੱਦੜਾ, ਕੋਟ ਭਾਈ ਵਾਟ ਕੁਝ ਹੈਗੀ। ਚੌਦਾਂ ਦਿਨ ਜਾਣ ਦੇ, ਚੌਦਾਂ ਆਉਣ ਦੇ ਲੱਗਦੇ ਨੇ।
ਠੀਕ ਹੈ ਬਾਈ।
ਅਤੇ ਜੋ ਹੇਮਕੁੰਟ ਸਾਹਿਬ ਯਾਤਰਾ ਗਈ, ਉਹ ਤਿੰਨ ਵਾਰੀ ਹੋ ਚੁੱਕੀ ਹੈਗੀ।
ਠੀਕ ਹੈ ਜੀ।
ਉਹਦੇ ਵਿੱਚ ਇੱਕ ਸਿੰਘ ਮੇਰੇ ਨਾਲ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਤਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤਾਂ ਮੇਰੇ ਨਾਲ ਚੌਦਾਂ ਮੁੰਡੇ ਗਏ ਸੀਗੇ।
ਠੀਕ ਹੈ ਜੀ।
ਅਤੇ ਹੇਮਕੁੰਟ ਸਾਹਿਬ ਬਦਰੀਨਾਥ ਇੱਕ ਵੀਰ ਕਿਹਾ ਸੀ, ਉਹ ਯਾਤਰਾ ਕਰਨ ਸੀ, ਉਦੋਂ ਸਾਈਕਲ 'ਤੇ ਗਏ ਸੀਗੇ।
ਠੀਕ ਹੈ ਜੀ।
ਅਤੇ ਆਹ ਜੋ ਲੇਹ ਲਦਾਖ ਯਾਤਰਾ ਹੈ, ਇਹ ਪੰਜ ਮਈ ਤੋਂ ਜਿਹੜੀ ਯਾਤਰਾ ਸ਼ੁਰੂ ਕੀਤੀ ਹੈਗੀ।
ਠੀਕ ਹੈ ਬਾਈ।
ਅੱਜ ਤਰੀਕ ਉੱਨੀ ਸੱਤ ਦੋ ਹਜ਼ਾਰ ਪੱਚੀ ਹੋ ਗਿਆ, ਯਾਨੀ ਕਿ ਤਕਰੀਬਨ ਦੋ ਮਹੀਨੇ ਪੰਦਰਾਂ ਕੁ ਦਿਨ ਹੋ ਗਏ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਅਤੇ ਬਾਕੀ ਹੁਣ ਬਾਬੇ ਨਾਨਕ ਦੀ ਕਿਰਪਾ ਨਾਲ ਅੱਗੇ ਨੂੰ ਬਾਬਾ ਦੀਪ ਸਿੰਘ ਸਥਾਨ 'ਤੇ ਮਿਲ ਕੇ ਇੱਧਰ ਮੈਂ ਦਰਸ਼ਨਾਂ ਦੇ ਕਰਨ ਵਾਸਤੇ ਇੱਧਰ ਆ ਰਿਹਾ ਸੀਗਾ।
ਹਾਂਜੀ।
ਅਤੇ ਫਿਰ ਅੱਗੇ ਦਾ ਸ਼੍ਰੀ ਤਰਨਤਾਰਨ ਸਾਹਿਬ ਹੁੰਦੇ ਹੋਏ ਅਤੇ ਫਰੀਦਕੋਟ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਅਤੇ ਪਿੰਡ ਕੋਟਭਾਈ ਗੁਰੂ ਘਰ ਦੇ ਵਿੱਚੋਂ ਅਰਦਾਸ ਬੇਨਤੀ ਕਰਕੇ ਤੁਰਿਆ ਸੀ।
ਹਾਂਜੀ।
ਉੱਥੇ ਅਰਦਾਸ ਬੇਨਤੀ ਕਰਕੇ ਹੀ ਉੱਥੇ ਯਾਤਰਾ ਦੀ ਸਮਾਪਤੀ ਕਰਨੀ ਹੈ ਜੀ।
ਹਾਂਜੀ। ਠੀਕ ਹੈ।
ਅਤੇ ਰਸਤੇ 'ਚ ਲੋਕਾਂ ਨੇ ਬਹੁਤ ਪਿਆਰ ਸਤਿਕਾਰ ਦਿੱਤਾ ਜੀ।
ਹਾਂਜੀ।
ਪੂਰੇ ਭਾਰਤ ਦੇ ਲੋਕਾਂ ਨੇ, ਚਾਹੇ ਹਿਮਾਚਲ ਦੇ ਲੋਕ ਹੋਣ, ਚਾਹੇ ਹਰਿਆਣਾ ਦੇ, ਬੰਬੇ ਤੋਂ, ਕਲਕੱਤੇ ਦੇ, ਪੂਰੇ ਭਾਰਤ ਦੇ ਲੋਕਾਂ ਨੇ ਬਹੁਤ ਸਤਿਕਾਰ ਦਿੱਤਾ, ਪਿਆਰ ਦਿੱਤਾ, ਜੋ ਕਿ ਮੈਂ ਸਾਰੀ ਜ਼ਿੰਦਗੀ ਭੁੱਲ ਨਹੀਂ ਸਕਦਾ ਗਾ।
ਹਾਂਜੀ।
ਅਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਵੀ ਆ ਕੇ ਮਨ ਨੂੰ ਬਹੁਤ ਖੁਸ਼ੀ ਹੋਈ, ਦਰਸ਼ਨ ਕੀਤੇ, ਦੋ ਦਿਨ ਰਿਹਾ ਇੱਥੇ ਅਤੇ ਅੱਜ ਚਾਲੇ ਆਪਣੇ।
ਹਾਂਜੀ। ਤੇ ਕਦੇ ਕਠ- ਕਠਿਨਾਈ ਵੀ ਆ ਜਾਂਦੀ ਹੈ ਕੋਈ ਸਫ਼ਰ ਦੇ ਵਿੱਚ?
ਸ਼੍ਰੀ ਕਠਿਨਾਈ ਭਾਰਤ ਯਾਤਰਾ ਵੇਲੇ ਤਾਂ ਭਾਸ਼ਾ ਦੀ ਕਠਿਨਾਈ ਹੈ, ਜਿਵੇਂ ਕੋਈ ਤਾਮਿਲ ਭਾਸ਼ਾ, ਮਲਿਆਲਮ ਹੈਗੀ ਹੈ, ਉਹ ਆਉਂਦੀ ਨਹੀਂ ਗੀ, ਨਾ ਲਿਖਣੀ ਆਉਂਦੀ ਹੈ, ਨਾ ਬੋਲਣੀ ਆਉਂਦੀ ਹੈ, ਹੈ ਨਾ।
ਹਾਂਜੀ। ਠੀਕ ਹੈ ਜੀ।
ਅਤੇ ਹਿੰਦੀ ਭਾਸ਼ਾ ਜੋ ਰਾਸ਼ਟਰੀ ਭਾਸ਼ਾ, ਉਹ ਬੋਲ ਬੋਲ ਕੇ ਤਾਂ ਮਿਲ ਕੇ ਭਾਰਤ ਯਾਤਰਾ ਉਹ ਪੂਰੀ ਕੀਤੀ ਹੈ।
ਠੀਕ ਹੈ ਬਾਈ। ਤੇ ਪੰਜਾਬ 'ਚ ਤਾਂ ਇੱਧਰ ਤਾਂ ਆਪਾਂ ਨੂੰ ਚ- ਆਪਣੀ ਪੰਜਾਬੀ ਚੱਲਦੀ ਹੈ।
ਹਾਂ ਜੀ, ਪੰਜਾਬ ਦੇ ਵਿੱਚ ਵੀ ਲੋਕਾਂ ਨੇ ਮੈਨੂੰ ਪਿਆਰ ਸਤਿਕਾਰ ਬਹੁਤ ਦਿੱਤਾ ਹੈਗਾ।
ਹਾਂਜੀ।
ਪੂਰਾ ਹੀ ਮਿਲ ਕੇ ਰਸਤੇ ਵਿੱਚ ਜੋ ਵੀ ਹਿਮਾਚਲ ਵਿੱਚ ਮੈਂ ਗਿਆ ਹੈਗਾ ਅਤੇ ਆਉਂਦਾ ਮੈਂ ਜੰਮੂ ਕਸ਼ਮੀਰ ਦੇ ਵਿੱਚ ਵਾਸੀ ਪਠਾਨਕੋਟ ਲਾ ਕੇ ਨਿਕਲਿਆ, ਉੱਥੋਂ ਦਰਸ਼ਨ ਕਰਦਾ ਹੋਇਆ ਗੁਰਧਾਮਾਂ ਦੇ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਦੀ ਨਗਰੀ ਵਿੱਚ ਮੈਂ ਪਹੁੰਚਿਆ।
ਹਾਂਜੀ। ਹਾਂਜੀ।
ਮਨ ਨੂੰ ਬਹੁਤ ਖੁਸ਼ੀ ਲੱਗੀ ਅਤੇ ਦਰਸ਼ਨ ਹੋਏ ਖੁੱਲ੍ਹੇ ਅਤੇ ਹੁਣ ਵਾਪਸੀ ਆਪਣੇ ਪਿੰਡ ਵੱਲ ਜਾ।
ਰਹਿਣ ਰਹਿਣ ਵਾਸਤੇ ਟੈਂਟ ਹੋਣਾ ਜੀ ਤੁਹਾਡਾ?
ਹਾਂ, ਇਹਦੇ ਵਿੱਚ ਜੋ ਸਾਈਕਲ ਦੇ ਵਿੱਚ ਮੇਰਾ ਸਮਾਨ ਹੈ, ਘੱਟੋ ਘੱਟ ਪੈਂਤੀ ਚਾਲੀ ਕਿਲੋ ਵਜਨ ਹੈਗਾ।
ਠੀਕ ਹੈ ਜੀ।
ਟੈਂਟ ਵੀ ਹੈਗਾ ਇਹਦੇ ਵਿੱਚ, ਸਲੀਪਿੰਗ ਬੈਗ ਵੀ ਹੈਗਾ, ਗੈਸ ਚੁੱਲ੍ਹਾ ਸਾਰਾ ਸਮਾਨ ਹੈਗਾ, ਪੰਪ ਪੈਂਚਰ ਸਾਰਾ ਸਮਾਨ ਇਹਦੇ ਵਿੱਚ ਹੈਗਾ।
ਹਾਂਜੀ। ਠੀਕ ਹੈ ਜੀ, ਖਾਣ ਪੀਣ ਦਾ ਵੀ ਫੁੱਲ ਪ੍ਰਬੰਧ ਹੈ ਜੀ।
ਖਾਣ ਪੀਣ ਦਾ ਵੀ ਸਾਰਾ ਸਮਾਨ ਹੈਗਾ।
ਠੀਕ ਹੈ।
ਪਰ ਇਸ ਮੈਨੂੰ ਜੋ ਕੋਈ ਖਾਣ ਪੀਣ ਦਾ ਸਮਾਨ ਇਹਦੇ ਵਿੱਚ ਹੈ, ਉਸ ਦੀ ਮੈਨੂੰ ਜ਼ਰੂਰਤ ਪਈ ਨਹੀਂ।
ਹਾਂਜੀ।
ਕੋਈ ਰਸਤਾ ਨਹੀਂ, ਲੋਕਾਂ ਨੇ ਪਿਆਰ ਸਤਿਕਾਰ ਹੀ ਇੰਨਾ ਦਿੱਤਾ, ਖੁਦ ਆਪਣੇ ਕੋਲ ਖਾਣਾ ਦਿੱਤਾ, ਰਹਿਣੇ ਬਹਿਣੇ ਨੂੰ ਜਗ੍ਹਾ ਦਿੱਤੀ।
ਹਾਂਜੀ। ਹਾਂਜੀ।
ਬਹੁਤ ਆਨੰਦ ਆਇਆ ਇਹ ਯਾਤਰਾ ਕਰਕੇ। ਅਤੇ ਇਹ ਲੇਹ ਲਦਾਖ ਯਾਤਰਾ ਮਤਲਬ ਕਿ ਮੈਂ ਪਹਿਲੀ ਵਾਰੀ ਮਿਲ ਕੇ ਜਾ ਰਿਹਾ। ਉੱਥੋਂ ਦੇ ਬਾਬਾ ਜੀ ਜੋ ਬਾਬਾ ਸੁਖਵਿੰਦਰ ਸਿੰਘ ਜੀ ਲੇਹ ਲਦਾਖ ਦੇ ਮੁੱਖ ਸੇਵਾਦਾਰ ਨੇ ਗੁਰਦੁਆਰਾ ਸਾਹਿਬ ਪੱਥਰ ਸਾਹਿਬ ਦੇ, ਉਹਨਾਂ ਨੇ ਵੀ ਬਹੁਤ ਪਿਆਰ ਸਤਿਕਾਰ ਦਿੱਤਾ ਜੋ ਭੁੱਲਣਯੋਗ ਨਹੀਂ ਗਾ।
ਹਾਂਜੀ। ਹਾਂਜੀ। ਤੇ ਜਿਵੇਂ ਬਾਬਾ ਜੀ ਢਲਾਣ ਹੁੰਦੀ ਆ ਪਹਾੜ ਦੀ, ਫਿਰ ਉਹ ਤੁਰ ਕੇ ਕੱਢਣੀ ਪੈਂਦੀ ਹੈ ਜਾਂ ਸਾਈਕਲ ਤੇ ਚਲਾ ਕੇ?
ਜਦੋਂ ਤਾਂ ਚੜ੍ਹਾਈ ਆਉਂਦੀ ਹੈਗੀ ਤਾਂ ਇਹਨੂੰ ਧੱਕਾ ਲਾ ਲਾ ਕੇ ਚੜ੍ਹਾਉਣਾ ਪੈਂਦਾ। ਘਾਟੀਆਂ ਬਹੁਤ ਉੱਚੀਆਂ ਉੱਚੀਆਂ ਘਾਟੀਆਂ ਸੀਗੀਆਂ ਅਤੇ ਜਦੋਂ ਜ਼ਿਆਦਾ ਡਾਊਨ ਆਉਂਦੀ ਸੀ ਤਾਂ ਵੀ ਮਿਲ ਕੇ ਸਾਈਕਲ ਤੋਰ ਕੇ ਬ੍ਰੇਕਾਂ ਲਾ ਕੇ, ਦੋਨੇ ਬ੍ਰੇਕਾਂ ਲਾ ਕੇ ਸਾਈਕਲ ਤਾਰਨਾ ਪੈਂਦਾ ਸੀਗਾ।
ਹਾਂਜੀ। ਹਾਂਜੀ। ਹਾਂ।
ਅਤੇ ਜੇ ਮਤਲਬ ਕਿ ਪਲੇਨ ਰਸਤਾ ਆਉਂਦਾ ਹੈ ਜਾਂ ਥੋੜ੍ਹੀ ਢਾਲ ਆਉਂਦੀ ਹੈ, ਉਦੋਂ ਸਾਈਕਲ ਚੱਲਦਾ ਸੀ, ਨਹੀਂ ਸਾਈਕਲ ਚੱਲਦਾ ਨਹੀਂ ਸੀਗਾ।
ਹਾਂਜੀ। ਔਖਾ ਹੁੰਦਾ ਹੈ ਪਹਾੜਾਂ 'ਤੇ ਥੋੜ੍ਹਾ ਜਿਹਾ ਨਾ, ਕਿਉਂਕਿ ਜ਼ਿਆਦਾ ਢਾਲ ਜਾਂਦੀ ਹੈ ਸਪੀਡ।
ਹਾਂ, ਬਹੁਤ ਕਠਿਨ ਆ ਪਰ ਹਾਂ, ਪਰ ਬੰਦੇ ਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ, ਜੋ ਵੀ ਮਿਲ ਕੇ ਕੰਮ ਕਰਦਾ, ਬਾਕੀ ਬਾਬੇ ਨਾਨਕ ਦੀ ਆਪੇ ਕਿਰਪਾ ਹੁੰਦੀ ਆ।
ਹਾਂਜੀ, ਤੁਹਾਡੀ ਵੀਡੀਓ ਦੇਖ ਕੇ ਉਤਸ਼ਾਹ ਹੋਊਗਾ ਨੌਜਵਾਨਾਂ ਨੂੰ ਵੀ ਕਿੰਨੀ ਵਾਰ ਤੱਕ ਆਪਾਂ ਸਾਈਕਲ ਤੇ ਕੱਢਤੀ, ਤੇ ਇਹਦਾ ਇਹ ਮਤਲਬ ਆ ਵੀ ਆਪਣੇ 'ਚ ਜਜ਼ਬਾ ਹੋਣਾ ਚਾਹੀਦਾ, ਕਰ ਆਪਾਂ ਕੋਈ ਕੰਮ ਵੀ ਸਕਦੇ ਹਾਂ।
ਹਾਂਜੀ, ਬਿਲਕੁਲ ਜੀ। ਮਤਲਬ ਕਿ ਜ਼ਿੰਦਗੀ ਵਿੱਚ ਪਰਮਾਤਮਾ ਨੇ ਨਸ਼ੇ ਤੋਂ ਦੂਰ ਰੱਖਿਆ ਹੈਗਾ ਅਤੇ ਸਾਡੀ ਕੁਛ ਅਪੀਲ ਹੈਗਾ ਦੋਸਤਾਂ ਨੂੰ, ਵੀਰਾਂ ਭੈਣਾਂ ਨੂੰ, ਮਤਲਬ ਕਿ ਨਸ਼ਾ ਜਿਹੜਾ ਬਹੁਤ ਮਾੜੀ ਚੀਜ਼ ਹੈ ਕਿ ਇਸ ਤੋਂ ਦੂਰ ਰਹੋ।
ਹਾਂਜੀ। ਹਾਂਜੀ।
ਆਉਣ ਵਾਲੀ ਪਨੀਰੀ ਨੂੰ ਵੀ ਮਤਲਬ ਕਿ ਦੱਸਣਾ ਹੈਗਾ ਵੀ ਮਤਲਬ ਕਿ ਜਿਹੜਾ ਇਹ ਬਹੁਤ ਘਾਤਕ ਹੈ ਅਤੇ ਇਸ ਤੋਂ ਬਚ ਕੇ ਰਹਿਣਾ।
ਹਾਂਜੀ।
ਲੋਕਾਂ ਨਾਲ ਚੰਗਾ, ਬਾਬੇ ਨਾਨਕ ਨੇ ਕਿਹਾ ਸੀ ਹਿੰਦੂ ਮੁਸਲਮ ਸਿੱਖ ਈਸਾਈ ਸਭ ਭਾਈ ਭਾਈ, ਉਹ ਵੀ ਉਪਦੇਸ਼ ਲੈ ਕੇ ਚੱਲ ਰਿਹਾ ਹੈਗਾ।
ਹਾਂਜੀ।
ਬਹੁਤ ਵਧੀਆ ਮੈਨੂੰ ਮਤਲਬ ਕਿ ਰਸਤੇ ਵਿੱਚ ਲੋਕਾਂ ਨੇ ਪਿਆਰ ਸਤਿਕਾਰ ਬਹੁਤ ਮਿਲ ਰਿਹਾ ਹੈਗਾ।
ਹਰੇਕ ਧਰਮ ਤੋਂ ਸਤਿਕਾਰ ਮਿਲ ਰਿਹਾ ਹੈ ਨਾ।
ਬਿਲਕੁਲ ਜੀ, ਹਰੇਕ ਧਰਮ ਦਾ ਸਤਿਕਾਰ ਕਰਨਾ ਵੀ ਚਾਹੀਦਾ ਜੀ।
ਹਾਂਜੀ, ਕਰਨਾ ਵੀ ਚਾਹੀਦਾ।
ਮੋਬਾਇਲ ਤਾਂ ਉੱਥੇ ਬਿੱਲ ਵਾਲਾ ਚੱਲਦਾ ਹੋਣਾ ਜੀ,
ਹਾਂ ਜੀ, ਮਤਲਬ ਕਿ ਮੇਰਾ ਮੋਬਾਇਲ ਲੇਹ ਤੋਂ, ਹਾਂ ਲੇਹ ਤੋਂ ਪਿੱਛੇ ਹੀ ਬੰਦ ਹੋ ਗਿਆ ਸੀਗਾ।
ਜਾਂ ਤੁਸੀਂ ਬਦਲ ਲੈਂਦੇ ਸਿਮ?
ਹਾਂਜੀ।
ਉੱਥੋਂ ਫਿਰ ਮੈਂ ਸਿਮ ਲੈ ਕੇ ਉੱਥੋਂ ਮਤਲਬ ਕਿ ਉਹ ਚਾਲੂ ਕੀਤਾ ਹੈਗਾ ਅਤੇ ਹੁਣ ਮੈਂ ਪੰਜਾਬ ਆ ਗਿਆ।
ਠੀਕ ਆ ਬਾਈ।
ਪੰਜਾਬ ਦੇ ਵਿੱਚ ਮੇਰਾ ਜਿਹੜਾ ਨੰਬਰ ਸੀਗਾ ਉਹ ਚੱਲ ਰਿਹਾ ਹੈਗਾ।
ਤੇ ਠੀਕ ਹੈ ਜੀ, ਤੇ ਵੀਡੀਓ ਜਿਹੜੀਆਂ ਤੁਹਾਡੇ ਪੇਜਾਂ ਤੇ ਤੁਸੀਂ ਆਪ ਅਪਲੋਡ ਕਰਦੇ ਆ ਫਿਰ?
ਜਿਹੜੀਆਂ ਮੇਰੇ ਕੋਲ ਵੀਡੀਓ ਹੈਗੀਆਂ, ਮਤਲਬ ਕਿ ਜੋ ਮੈਂ ਜਿੱਥੇ ਵੀ ਜਾਂਦਾ ਹੈ ਇੱਕ ਛੋਟਾ ਜਿਹਾ ਸਟੈਪ ਬਣਾਉਣਾ ਹੈਗਾ, ਉਹ ਮੈਂ ਫੇਸਬੁੱਕ 'ਤੇ, ਇੰਸਟਾਗ੍ਰਾਮ 'ਤੇ, ਯੂਟਿਊਬ 'ਤੇ ਮੈਂ ਪਾ ਦਿੰਦਾ ਹੈਗਾ।
ਹਾਂਜੀ। ਠੀਕ ਆ ਬਾਈ।
ਅਤੇ ਬਾਕੀ ਪਰਮਾਤਮਾ ਦੀ ਕਿਰਪਾ, ਜੋ ਕੁਛ ਗੱਲ ਆਉਂਦੀ ਹੈ ਵੀ ਕਰੇ ਕਰਾਵੇ ਆਪੇ ਆਪ, ਹੈ ਨਾ ਜੀ।
ਹਾਂਜੀ।
ਜੋ ਕੁਛ ਪਰਮਾਤਮਾ ਕਰਾ ਰਿਹਾ ਉਹਦੀ ਰਜ਼ਾ 'ਚ ਹੀ ਹੈ ਜੀ।
ਹਾਂਜੀ। ਹਾਂਜੀ, ਬਹੁਤ ਵਧੀਆ ਲੱਗਿਆ ਬਾਬਾ ਜੀ, ਬਹੁਤ ਮੋਟੀਵੇਟ ਹੋਏ ਤੁਹਾਡੀਆਂ ਗੱਲਾਂ ਸੁਣ ਕੇ, ਤੇ ਇਦਾਂ ਹੀ ਤੁਹਾਡਾ ਸਫ਼ਰ ਆ ਜਿਹੜੇ ਚੱਲਦੇ ਰਹਿਣ।
ਇਹ ਬਾਬਾ ਨਾਨਕ ਦੀ ਕਿਰਪਾ ਦੇ ਨਾਲ ਜੋ ਕੁਛ ਹੋਇਆ ਇਹ ਤੋਂ ਪਹਿਲਾਂ, ਤੋ ਜੋ ਬਾਬਾ ਨਾਨਕ ਦਾ ਜੋ ਹੁਕਮ ਹੋਏਗਾ, ਅਗਲੀ ਯਾਤਰਾ ਜੋ ਕਰੇ ਕਰਾਵੇ ਆਪੇ ਆਪ, ਉਹ ਉਹਨਾਂ ਦੀ ਕਿਰਪਾ ਦੇ ਨਾਲ ਹੋਣਾ ਹੈ।
ਹਾਂਜੀ। ਹਾਂਜੀ। ਤੇ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਤੁਹਾਡੀ ਚੜ੍ਹਦੀ ਕਲਾ ਦੀ, ਪ੍ਰਮਾਤਮਾ ਤੁਹਾਨੂੰ ਇਦਾਂ ਹੀ ਚੜ੍ਹਦੀ ਕਲਾ 'ਚ ਰੱਖੇ ਤੇ ਇਦਾਂ ਹੀ ਆਪਦੇ ਚਰਨਾਂ ਨਾਲ ਜੋੜੀ ਰੱਖੇ ਪ੍ਰਮਾਤਮਾ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।